ਆ ਗਈ ਸਿਮਰਨ, ਆ ਗਈ ਸਿਮਰਨ, ਜੋ ਸ਼ੇਰ ਆ ਗਿਆ। ਆਮ ਆਦਮੀ ਪਾਰਟੀ, ਝਾੜੂ ਆ ਗਿਆ ਰਾਜੂ ਭਾਈ, ਆ ਗਿਆ, ਆ ਗਿਆ ਰਾਜੂ, ਭੱਜੋ ਭੱਜੋ ਸ਼ੇਰ ਆ ਗਿਆ, ਭੱਜੋ ਭੱਜੋ ਸ਼ੇਰ। ਬਿਜਲੀ ਦੇ ਬਿੱਲ ਜ਼ੀਰੋ, ਬਿਜਲੀ ਦੇ ਬਿੱਲ ਜ਼ੀਰੋ। ਆ ਗਿਆ ਰਾਜੂ, ਆ ਗਿਆ ਰਾਜੂ, ਆ ਗਿਆ ਰਾਜੂ, ਆ ਗਿਆ ਰਾਜੂ, ਆ ਗਈ ਸਿਮਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ, ਜਿਨ੍ਹਾਂ ਨੇ ਐਡੀ ਵੱਡੀ ਉਮੀਦ ਜਤਾ ਕੇ ਸਾਨੂੰ ਜਿਹੜੀ ਟਿਕਟ ਦਿੱਤੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਜਿਸ ਤਰ੍ਹਾਂ ਸਿਮਰਨਪ੍ਰੀਤ ਕੌਰ ਨੇ ਦੱਸਿਆ ਹੈ ਕਿ ਜਿਹੜੀ ਕੰਪੇਨਿੰਗ ਹੈ, ਲੋਕ ਘਰਾਂ ਦੇ ਵਿੱਚ ਬੈਠੇ ਸਾਡੀ ਆਪ ਕੰਪੇਨਿੰਗ ਕਰ ਰਹੇ ਹੈ। ਸੋ ਅੱਜ ਅਸੀਂ ਇਹਨਾਂ ਦਾ ਪਿਆਰ ਦੇਖ ਕੇ ਸਾਡਾ ਜਿਹੜਾ ਮਨ ਭਰ ਰਿਹਾ ਵੀ ਇੰਨਾ ਪਿਆਰ ਜਿਹੜਾ ਸਾਨੂੰ ਦੇ ਰਹੇ ਆ ਸਾਰੇ, ਔਰ ਇਹ ਉਮੀਦ ਰੱਖ ਰਹੇ ਆ ਸਾਡੇ ਤੇ ਕਿ ਤੁਸੀਂ ਸੇਵਾ ਕਰੋਗੇ, ਕਿਉਂਕਿ ਪਿਛਲੀ ਵਾਰੀ ਵੀ ਜਦੋਂ ਇਲੈਕਸ਼ਨ ਲੜੀ ਸੀ, ਉਸ ਤੋਂ ਬਾਅਦ ਇੱਕ ਦਿਨ ਵੀ ਜਿਹੜਾ ਅਸੀਂ ਆਪਣੇ ਘਰ ਨਹੀਂ ਬੈਠੇ, ਔਰ ਸੇਵਾ ਜਿਹੜੀ ਨਿਰੰਤਰ ਕਿੰਨੇ ਸਾਲਾਂ ਤੋਂ ਸਾਡੀ ਜਾਰੀ ਹੈ, ਚਾਹੇ ਉਹ ਪੈਨਸ਼ਨ ਹੈ, ਸ਼ਗਨ ਸਕੀਮਾਂ, ਆਧਾਰ ਕਾਰਡ, ਵੋਟਰ ਕਾਰਡ, ਨੀਲੇ ਕਾਰਡ, ਸ਼ਗਨ, ਸਾਰਾ ਕੁਝ ਜਿਹੜਾ ਹੈ ਅਸੀਂ ਪਹਿਲ ਦੇ ਆਧਾਰ ਤੇ ਕਰ ਰਹੇ ਹਾਂ, ਔਰ ਇਸੇ ਤਰ੍ਹਾਂ ਜਿਹੜੀ ਸੇਵਾ ਉਹ ਨਿਰੰਤਰ ਜਾਰੀ ਰਹੇਗੀ।
ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਲੋਕੀ ਕਿੰਨਾ ਪਿਆਰ ਕਰ ਰਹੇ ਆ?
ਮੈਂ ਕਿਹਾ ਦੇਖੋ ਤੁਸੀਂ ਮਾਹੌਲ ਤੁਸੀਂ ਆਪ ਦੇਖ ਰਹੇ ਹੋ, ਤੁਸੀਂ ਨਾਲ ਕਵਰਿੰਗ ਕਰ ਰਹੇ ਹੋ ਅਰੁਣ ਜੀ, ਵੀ ਲੋਕ ਆਪ ਮੁਹਾਰੇ ਹੋ ਕੇ ਅੱਗੇ ਚੱਲ ਰਹੇ ਹੈ ਕਿ ਇਸ ਵਾਰ ਅਸੀਂ ਬਦਲਾਵ ਲੈ ਕੇ ਆਵਾਂਗੇ, ਬਦਲਾਵ ਲਿਆ ਕੇ ਏਰੀਏ ਦੀ ਨੁਹਾਰ ਨੂੰ ਬਦਲਾਂਗੇ, ਕਿਉਂਕਿ ਸਾਡੇ ਐਮਐਲਏ ਸਾਹਿਬ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਵੀ ਮੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਸੈਂਟਰ ਹਲਕੇ ਦਾ ਵਿਕਾਸ ਕਰ ਸਕੀਏ। ਵਾਰਡ ਨੰਬਰ 75 ਦੇ ਵਿੱਚ ਜਿਹੜੀ ਇਹ ਸੀਟ ਹੈ, ਜਿੱਤ ਕੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਦੀ ਝੋਲੀ ਪਾ ਕੇ ਇਹ ਏਰੀਏ ਦਾ ਜਿਹੜਾ ਵਿਕਾਸ ਹੈ, ਸਭ ਤੋਂ ਵੱਡੀ ਸਮੱਸਿਆ ਸੀਵਰੇਜ ਦੀ ਹੈ ਵੀ ਕਿੰਨੇ ਸਾਲ ਹੋ ਗਏ ਆ, ਅੱਜ ਤੋਂ 25-30 ਸਾਲ ਦੇ ਸੀਵਰੇਜ ਦੇ ਪਾਈਪ ਪਏ, ਅੱਜ ਤੱਕ ਦੁਬਾਰਾ ਪਾਈਪ ਹੀ ਨਹੀਂ ਪਏ। ਉਹ ਸਾਰੀ ਜਿਹੜੀ ਸਮੱਸਿਆ ਹੈ, ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਬਹੁਤ ਕੰਮ ਹੋਣ ਵਾਲਾ ਹੈ। ਅਸੀਂ ਸਭ ਤੋਂ ਪਹਿਲੇ ਅਮਰਪੁਰਾ ਅਜੀਤ ਨਗਰ ਆਏ ਹਾਂ। ਹੁਣ ਬਹੁਤ ਹੀ ਵਧੀਆ ਹੁੰਗਾਰਾ ਸਾਰੇ ਦੇ ਰਹੇ ਹੈ। ਸਾਰੇ ਦੇ ਇਹੀ ਕਹਿਣਾ ਕਿ ਤੁਸੀਂ ਸਾਡੇ ਬੱਚੇ ਹੋ, ਤੁਹਾਨੂੰ ਤਾਂ ਆਉਣ ਦੀ ਵੀ ਲੋੜ ਨਹੀਂ। ਸਾਡੀ ਕੰਪੇਨਿੰਗ ਬਹੁਤ ਵਧੀਆ ਕਰ ਰਹੇ ਹੈ। ਸਾਰੇ ਹੀ ਆਪਣੇ ਆਪ ਆਪਣੇ ਘਰ 'ਚ ਕੰਪੇਨਿੰਗ ਕਰ ਰਹੇ ਹੈ ਸਾਨੂੰ ਜਿਤਾਉਣ ਲਈ। ਮੈਨੂੰ ਬਹੁਤ ਖੁਸ਼ੀ ਹੈ ਕਿ ਸਾਰੇ ਮੇਰੇ ਭੈਣ ਭਰਾ ਸਾਡੇ ਨਾਲ ਨੇ।
ਮੁਸ਼ਕਲਾਂ ਵੀ ਇਲਾਕੇ ਦੀ ਦੱਸਦੇ ਵੀ ਲੋਕੀ ਕੀ ਕੀ ਹੋਇਆ।
ਮੁਸ਼ਕਿਲਾਂ ਦੇਖੋ, ਜਿਹੜੇ ਪਿਛਲੇ ਸਾਲ, ਪਿਛਲੀ ਵਾਰ ਤੋਂ 4 ਸਾਲ ਤੋਂ ਕੌਂਸਲਰ ਆ ਰਿਹਾ, ਉਹਨੂੰ ਗਲੀ 'ਚ ਕੋਈ ਕੰਮ ਨਹੀਂ ਕੀਤਾ। ਤਾਰਾਂ ਲਟਕ ਰਹੀਆਂ ਨੇ, ਗਲੀਆਂ ਟੁੱਟੀਆਂ ਹੋਈਆਂ ਨੇ। ਸਾਰੇ ਦੇ ਇਹੀ ਕੰਪਲੇਂਟਾਂ ਨੇ, 4 ਸਾਲ ਤੋਂ ਕੋਈ ਕੰਮ ਨਹੀਂ ਹੋਏ, ਤੁਸੀਂ ਜਿੱਤੋ ਤੇ ਕੰਮ ਕਰਾਓ।
ਲੱਗਦਾ ਨਹੀਂ ਇਲਾਕਾ ਕੌਂਸਲਰ ਬੜੇ ਦਾਅਵੇ ਕਰਦਾ ਸੀ, ਮੈਂ ਬੜੇ ਵਿਕਾਸ ਕਰਾਏ ਆ?
ਵਿਕਾਸ ਸਾਰੇ ਤੁਹਾਨੂੰ ਆਪ ਹੀ ਦੱਸ ਰਹੇ, ਅਸੀਂ ਜਿੱਥੇ ਜਿੱਥੇ ਜਾ ਰਹੇ ਹਾਂ ਸਾਰੇ ਸਾਨੂੰ ਮੁਸੀਬਤਾਂ ਦੱਸ ਰਹੇ ਨੇ, ਕਿੰਨੀਆਂ ਪ੍ਰੋਬਲਮਾਂ ਆ ਰਹੀਆਂ ਨੇ ਸਾਰਿਆਂ ਨੂੰ, ਟੁੱਟੀਆਂ ਸੜਕਾਂ ਨੇ, ਪੈਰ ਵੱਜ ਰਹੇ ਗਲੀਆਂ ਵਿੱਚ। ਤੇ ਮੈਂ ਸਾਰਿਆਂ ਨੂੰ ਇਹ ਉਮੀਦ ਦਿਵਾਉਂਦੀ ਹਾਂ, ਵੱਧ ਤੋਂ ਵੱਧ ਵੋਟਾਂ ਤੋਂ ਜਿਤਾਓ, ਅਸੀਂ ਆਪਣੇ ਏਰੀਆ ਦਾ ਵਿਕਾਸ ਕਰਨਾ ਹੈ।
ਢੋਲ ਪਹਿਲੇ ਹੀ ਵੱਜ ਰਿਹਾ, ਕਿੱਦਾਂ ਲੱਗ ਰਿਹਾ ਮਾਹੌਲ ਦੇਖੋ ਖੁਸ਼ੀਆਂ ਦੇ? ਲੱਗਦਾ 21 ਤਰੀਕ ਦੀ ਲੋੜ ਆ।
ਦੇਖੋ ਹਾਂਜੀ, ਢੋਲ ਤਾਂ ਸਾਰੇ ਪਹਿਲੇ ਹੀ ਵਜਾ ਰਹੇ ਆ। ਬੜੀ ਖੁਸ਼ੀ ਹੋ ਰਹੀ ਹੈ ਕਿ ਭੈਣ ਭਰਾ ਇੱਦਾਂ ਇੰਨਾ ਪਿਆਰ ਦੇ ਰਹੇ ਹੈ। ਬਸ ਪਰਮਾਤਮਾ ਦੇ ਹੀ ਅਰਦਾਸ ਹੈ ਕਿ ਉਸ ਦਿਨ ਜਿਤਾਓ, ਜਿੱਤ ਸਾਡੀ ਝੋਲੀ ਪਾਓ ਤੇ ਸਾਰਿਆਂ ਇੱਦਾਂ ਹੀ ਅਸੀਂ ਖੜ੍ਹੇ ਹਾਂ ਸਾਰਿਆਂ ਨਾਲ।
ਵੋਟਰਾਂ ਨੂੰ ਕੀ ਅਪੀਲ ਕਰੋਗੇ ਲਾਸਟ ਵਾਰ?
ਵੋਟਿਆਂ ਨੂੰ ਇਹ ਅਪੀਲ ਕਰਦੀ ਹਾਂ, ਇਹ ਮੇਰੀ ਬੇਨਤੀ ਹੈ, ਇਹ ਮੇਰੇ ਭੈਣ ਭਰਾ, ਮੇਰਾ ਇਹ ਪਰਿਵਾਰ ਹੈ ਸਾਰੇ, ਇਹਨਾਂ ਨੂੰ ਇਹ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ 1 ਨੰਬਰ ਝਾੜੂ ਦਾ ਬਟਨ ਦਬਾ ਕੇ ਜਿਤਾਓ, ਤਾਂ ਜੋ ਅਸੀਂ ਏਰੀਏ ਦਾ ਵਿਕਾਸ ਕਰ ਸਕੀਏ, ਤਾਂ ਜੋ ਕੱਲ੍ਹ ਨੂੰ ਮੈਂ ਹਾਊਸ ਵਿੱਚ ਜਾ ਕੇ ਜਿਹੜੀ ਪ੍ਰੋਬਲਮ ਸਾਰਿਆਂ ਨੂੰ ਫੇਸ ਕਰਨੀ ਪੈ ਰਹੀ ਹੈ, ਉਹ ਨਹੀਂ ਕਰਨੀ ਪਏਗੀ।
ਦੇਖੋ ਜੀ, ਅੱਜ ਜੋ ਕਿ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ ਰਾਜੂ ਬਾਬਾ ਜੀ ਨੂੰ ਟਿਕਟ ਦੇ ਕੇ ਨਵਾਜਿਆ ਹੈ। ਅਸੀਂ ਕਹਿੰਦੇ ਹਾਂ ਵੀ ਉਸ ਬੰਦੇ ਨੂੰ ਵੋਟ ਪਾਓ ਜਿਹੜਾ ਬੰਦਾ ਤੁਹਾਡੇ ਕੰਮ ਕਰਦਾ ਹੈ। ਰਾਜੂ ਬਾਬਾ ਜੀ ਕਰੀਬ 5 ਤੋਂ 7 ਸਾਲਾਂ ਤੋਂ ਸੇਵਾ ਕਰਦੇ ਆ ਰਹੇ ਨੇ ਇਸ ਵਾਰਡ ਦੀ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਵੋਟਾਂ ਪਾ ਕੇ ਗੁਰਪ੍ਰੀਤ ਸਿੰਘ ਰਾਜੂ ਬਾਬਾ ਜੀ ਨੂੰ ਜਿਤਾਓ, ਜਿਤਾ ਕੇ ਹਾਊਸ 'ਚ ਭੇਜੋ।
ਇਲਾਕੇ 'ਚ ਫਿਰ ਗਲਤੀ ਤੇ ਨਹੀਂ ਹੋ ਜੂ, ਵਾਰ ਵਾਰ ਇੱਕ ਹੀ ਕੌਂਸਲਰ ਬਣੀ ਜਾਂਦਾ ਇਲਾਕੇ 'ਚ?
ਦੇਖੋ ਜੀ, ਹੁਣ ਲੋਕ ਸਮਝਦਾਰ ਨੇ, ਲੋਕਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ। ਲੋਕ ਪਹਿਲੇ ਹੀ ਤਿਆਰ ਬੈਠੇ ਆ ਬਦਲਾਅ ਕਰਨ ਨੂੰ ਤੇ ਉਸ ਕਰਕੇ ਰਾਜੂ ਬਾਬਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪੈਣਗੀਆਂ, ਵੱਡੀ ਲੀਡ ਨਾਲ ਜਿੱਤਣਗੇ ਜੀ।
ਇਲਾਕੇ ਗੁੰਡਾਗਰਦੀ ਬਹੁਤ ਆ ਤੁਹਾਡੇ, ਕਿੱਦਾਂ ਦਾ ਮਾਹੌਲ ਹੈ?
ਗੁੰਡਾਗਰਦੀ ਦੇਖੋ ਜੀ, ਪਹਿਲੇ ਤੁਸੀਂ ਦੇਖ ਲਓ, ਅੱਜ ਤੋਂ 2-2.5 ਸਾਲ ਪਹਿਲੇ ਕੀ ਸੀ ਤੇ ਹੁਣ ਕੀ ਹੈ। ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਜਦੋਂ ਦੇ ਬਣੇ ਨੇ, ਇੱਕ ਤੇ ਨਸ਼ੇ ਦਾ ਖਾਤਮਾ ਕੀਤਾ, ਇੱਕ ਤੇ ਜਿਹੜੀ ਗੁੰਡਾਗਰਦੀ, ਇਹ ਕੋਈ ਵੀ ਇਸ ਇਲਾਕੇ ਦੇ ਵਾਰਡ ਨੰਬਰ ਦੇ ਵਿੱਚ ਹੈ ਨਹੀਂ ਜੀ। ਜੇ ਮਾੜੀ ਮੋਟੀ ਕੁਛ ਰਹਿ ਵੀ ਗਈ ਹੈ, ਉਹ ਵੀ ਜਲਦ ਤੋਂ ਜਲਦ ਅਸੀਂ ਪੂਰੀ ਕਰਾਂਗੇ। ਕੋਈ ਤੁਹਾਨੂੰ ਕੋਈ ਇਹੋ ਜਿਹੀ ਇਲਾਕੇ ਦੇ ਵਿੱਚ ਕੋਈ ਤੁਹਾਨੂੰ ਸੁਣਨ ਨੂੰ ਨਹੀਂ ਆਏਗੀ ਮਾੜੀ ਗੱਲ।
ਕਿੱਦਾਂ ਦਾ ਖੁਸ਼ੀ ਦਾ ਮਾਹੌਲ ਹੈ, ਨਾਲੇ ਢੋਲ ਢੋਲ ਵੱਜ ਰਹੇ ਫਿਰ?
ਦੇਖੋ ਜੀ, 21 ਤਰੀਕ ਨੂੰ ਢੋਲ ਵੱਜਣਗੇ, ਜਿਹੜੇ ਵੱਡੀ ਲੀਡ ਦੇ ਨਾਲ ਰਾਜੂ ਜੀ ਜਿੱਤ ਕੇ ਹਾਊਸ ਦੇ ਵਿੱਚ ਜਾਣਗੇ ਔਰ ਪ੍ਰਮਾਤਮਾ ਇਹਨਾਂ ਤੇ ਚੜ੍ਹਦੀ ਕਲਾ 'ਚ ਰੱਖਣ। ਲੋਕਾਂ ਦੀ ਭਲਾਈ ਦੇ ਕੰਮ, ਚੰਗੇ ਕੰਮ ਸ਼ੁਰੂ ਤੋਂ ਕਰਦੇ ਆ ਰਹੇ ਹਨ ਤੇ ਅੱਗੋਂ ਵੀ ਕਰਨਗੇ ਜੀ।
ਕਿ ਪਹਿਲੇ ਦੇ ਕੌਂਸਲਰ ਜੋ ਕਾਰਨਾਮੇ ਕੀਤੇ, ਆਪਾਂ ਸਾਰੇ ਮੁਹੱਲੇ ਨਿਵਾਸੀ ਭਲੀ ਭਾਂਤੀ ਜਾਣਦੇ ਆ। ਅੱਜ ਦਾ ਕਿਹੜਾ ਵੋਟਰ ਹੈ, ਉਹ ਉਜਾਗਰ ਹੋ ਚੁੱਕਾ ਹੈ। ਉਹਨੂੰ ਪਤਾ ਵੀ ਪਹਿਲੇ ਕੌਂਸਲਰ ਨੇ ਸਾਡੇ ਨਾਲ ਕਿਹੜੇ ਕਾਰਨਾਮੇ ਕੀਤੇ ਨੇ, ਸਾਡੇ ਬੱਚਿਆਂ ਤੱਕ ਹਮਲੇ ਕਰਾਏ ਨੇ, ਸਾਡੇ ਤੇ ਝੂਠੇ ਪਰਚੇ ਪਵਾਏ ਨੇ। ਅੱਜ ਸਾਰੇ ਲੋਕ ਪੜ੍ਹੇ ਲਿਖੇ ਲੋਕ ਨੇ, ਯੁਵਾ ਪੀੜ੍ਹੀ ਸਾਰੀ ਮੋਢੇ ਨਾਲ ਮੋਢਾ ਨਾਲ ਲਾ ਕੇ ਚੱਲ ਰਹੀ ਹੈ। ਉਹਨਾਂ ਨੂੰ ਪਤਾ ਆਉਣ ਵਾਲਾ ਟਾਈਮ ਹਰ ਕੋਈ ਚੇਂਜਿੰਗ ਮੰਗਦਾ, ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹ ਇਹ ਰਾਜੂ ਬਾਬੇ ਨੂੰ ਜਿਤਾ ਕੇ ਪੱਪੀ, ਅਸ਼ੋਕ ਪ੍ਰੈਸ਼ਰ ਪੱਪੀ ਦੇ ਹੱਥ ਮਜ਼ਬੂਤ ਕਰਨੇ ਔਰ ਸਾਡੇ ਸੁਪਰੀਮੋ ਭਗਵੰਤ ਮਾਨ ਜੀ, ਉਹਨਾਂ ਦੇ ਝੋਲੀ 'ਚ ਸੀਟ ਪਾ ਕੇ ਮੇਅਰ ਆਪ ਦਾ ਬਣਾਉਣਾ। ਇਹਨਾਂ ਹੀ ਸ਼ਬਦਾਂ ਨਾਲ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੋਢੇ ਨਾਲ।
ਬਹੁਤ ਦਾਅਵੇ ਕਰ ਰਹੇ ਇਲਾਕੇ ਦੇ ਵਿੱਚ ਤੁਹਾਡੇ ਬੀਜੇਪੀ।
ਦੇਖੋ ਜੀ, ਕਹਿੰਦੇ ਚਲੇਗਾ ਝਾੜੂ, ਉੜੇਗੀ ਧੂਲ, ਨਾ ਰਹੇਗਾ ਪੰਜਾ ਤੇ ਨਾ ਰਹੇਗਾ ਫੂਲ। ਇਹਨਾਂ ਦੇ ਸੁਪਨੇ ਸੁਪਨੇ ਹੀ ਰਹਿ ਜਾਣਗੇ, ਕਿਉਂਕਿ ਇਸ ਵਾਰ ਰਾਜੂ ਦੀ ਜਿੱਤ ਪੱਕੀ ਹੈ ਔਰ 100% ਪੱਕੀ ਹੈ। ਇਹ ਤਾਂ ਕਦੋਂ ਬਕਸੇ ਖੁੱਲਣਗੇ, ਪਤਾ ਲੱਗੂਗਾ ਵੀ ਇਹਨਾਂ ਦੇ ਤਾਂ ਬਕਸੇ ਯਾਰ, ਕਿਹੜੇ ਸਾਡੇ ਨਾਲ ਬੰਦੇ ਚੱਲਦੇ ਸੀ, ਉਹਨਾਂ ਨੇ ਵੀ ਵੋਟਾਂ ਨਹੀਂ ਪਾਈਆਂ ਸਾਨੂੰ, ਕਿਉਂਕਿ ਇਸ ਵੇਲੇ ਜੋ ਬਹਾਰ ਹੈ ਉਹ ਸਾਡੇ ਝਾੜੂ ਤੇ ਸਾਡੇ ਰਾਜੂ ਬਾਬਾ, ਜਿਹੜਾ ਕਿ ਬਹੁਤ ਹੀ ਮਿਹਨਤੀ, ਇਹਨਾਂ ਦੇ ਪਰਿਵਾਰ, ਜਿਹੜਾ ਇਹਨਾਂ ਦੇ ਪਾਪਾ ਮਨਜੀਤ ਸਿੰਘ ਬਾਬਾ ਜੀ, ਜਿਨ੍ਹਾਂ ਨੇ ਸੇਵਾ, ਨਿਸ਼ਕਾਮ ਸੇਵਾ ਕੀਤੀ। ਦੇਖੋ, ਲੋਕੀ ਹਾਰ ਕੇ ਘਰ ਬੈਠ ਜਾਂਦੇ, 10 ਸਾਲਾਂ ਤੋਂ ਸਾਡੇ ਰਾਜੂ ਬਾਬਾ ਜੀ ਲਗਾਤਾਰ ਇਲਾਕੇ ਦੀ ਸੇਵਾ ਕਰਦੇ ਹੈ। ਉਹ ਸੇਵਾ ਦੇ ਸਦਕੇ ਲੋਕਾਂ ਨੇ ਨਾਲ ਚੱਲ ਕੇ ਇਹਨਾਂ ਨੂੰ ਤਨੋਂ ਮਨੋਂ ਧਨੋਂ ਵੋਟਾਂ ਪਾ ਕੇ ਜਿਤਾਉਣਾ ਹੈ। ਜੈ ਹਿੰਦ, ਜੈ ਭਾਰਤ।